ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਸਵਾਗਤ ਕਰਦੇ ਹਾਂ ਐਤਵਾਰ ਦੀ ਸੇਲ ਦੇ ਵਿੱਚ ਤੁਹਾਡਾ ਸਾਰਿਆਂ ਦਾ। ਬਹੁਤ ਵਧੀਆ ਸੂਟ ਨੇ, ਬਹੁਤ ਪਿਆਰੇ ਸੂਟ ਨੇ। ਇਹਦੇ ਵਿੱਚ ਮਸਲੀਨ, ਕਾਟਨ, ਸ਼ਿਮਰ, ਜਾਰਜੱਟ ਤੇ ਹੋਰ ਕੀ ਸੀ ਭਾਜੀ ਇਹਦੇ ਵਿੱਚ?
ਬਹੁਤ ਵੈਰਾਈਟੀ ਹੈ ਵਿੱਚ।
ਬਹੁਤ ਵੈਰਾਈਟੀ ਵੀਰ ਕਹਿੰਦਾ ਇਹਦੇ ਵਿੱਚ।
ਗਿਣੀ ਨਹੀਂ।
ਸਭ ਤੋਂ ਜਿਹੜੀ ਸਭ ਤੋਂ ਘੈਂਟ ਚੀਜ਼ ਤੁਹਾਨੂੰ ਮੈਂ ਦੇਣ ਲੱਗਾ ਨਾ, ਇਹਦੇ ਵਿੱਚ ਹੈਗੀ ਆ ਅਹ, ਸੂਟ ਨੇ ਆਰੀ ਵਰਕ ਦੇ ਨਾਲ ਜਾਰਜੱਟ ਦੇ। ਬਹੁਤ ਪਿਆਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣਾ ਸਟਾਕ ਆ। ਉਹਦੀ ਮੈਂ ਵੀਡੀਓ ਪਾਈ ਸੀ ਦੀਵਾਲੀ ਤੋਂ ਪਹਿਲਾਂ ਤੇ ਰੇਟ ਵੀ ਉਹਦੇ ਚ ਤੁਹਾਨੂੰ ਮੈਂ ਪ- ਦੱਸਿਆ ਹੈਗਾ। ਜਿਹਨੇ ਤੇ ਵੀਡੀਓ ਵੇਖੀ, ਜਿਨ੍ਹਾਂ ਨੇ ਸੂਟ ਬੁੱਕ ਕੀਤੇ ਆ, ਉਹ ਇਹਦੇ ਵਿੱਚੋਂ ਨਵਾਂ ਸਟਾਕ ਦੁਬਾਰੇ ਬੁੱਕ ਕਰ ਸਕਦੇ ਜੇ। ਕਲਰ ਸਾਰੇ ਨਵੇਂ ਆਏ ਜੇ, ਸ਼ਾਇਦ ਕੋਈ ਇੱਕ ਅੱਧਾ ਕਲਰ ਭਾਵੇਂ ਪਿਛਲਾ ਰਿਪੀਟ ਹੋਇਆ ਹੋਵੇ, ਨਹੀਂ ਤੇ ਨਹੀਂ। ਲੇਟ ਨਾ ਹੋਇਓ। ਇੱਕ ਤਾਂ ਜਦੋਂ ਮੈਨੂੰ ਮੈਸੇਜ ਕਰਦੇ ਜੇ ਨਾ ਵੀ ਭਾਜੀ ਆਹ ਸੂਟ ਹੈਗਾ, ਮੈਂ ਡਨ ਕਰਦਾ ਨਾ ਤੁਹਾਨੂੰ, ਤੁਸੀਂ ਨਾਲ ਹੀ ਬੁੱਕ ਕਰ ਲਿਆ ਕਰੋ ਪੇਮੈਂਟ ਕਰਕੇ। ਜਦੋਂ ਤੁਸੀਂ ਬਾਅਦ ਚ ਪੇਮੈਂਟ ਕਰਦੇ ਜੇ ਨਾ, ਫਿਰ ਤੁਹਾਡੇ ਲਈ ਵੀ ਔਖਾ ਹੁੰਦਾ ਤੇ ਮੇਰੇ ਲਈ ਵੀ ਔਖਾ ਹੁੰਦਾ, ਕਿਉਂਕਿ ਫਿਰ ਤੁਹਾਨੂੰ ਵੇਟ ਕਰਨੀ ਪੈਂਦੀ ਆ, ਮੈਨੂੰ ਸਟਾਕ ਪੈਦਾ ਕਰਨਾ ਪੈਂਦਾ ਫਿਰ ਦੁਬਾਰੇ। ਉਹ ਨਾ ਸਟਾਕ ਮਿਲਦਾ ਆ ਤੇ ਨਾ ਮੁੜ ਕੇ ਤੁਹਾਨੂੰ ਆਪਾਂ ਜਵਾਬ ਦੇ ਪਾਉਂਦੇ ਛੇਤੀ ਕੀਤੇ ਉਸ ਚੀਜ਼ ਦਾ। ਇਹ ਕਰਕੇ ਨਾ ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਕਿ ਤੁਸੀਂ ਵੀ ਖਰਾਬ ਨਾ ਹੋਵੋ ਤੇ ਮੈਂ ਵੀ ਨਾ ਹੋਵਾਂ। ਸੋ ਜਦੋਂ ਤੁਹਾਨੂੰ ਮੈਂ ਡਨ ਕਹਿੰਦਾ ਨਾ ਵੀ ਹੈਗਾ ਆ, ਤੁਸੀਂ ਨਾਲ ਹੀ ਪੇਮੈਂਟ ਕਰੋ ਤੇ ਆਪਣਾ ਆਰਡਰ ਬੁੱਕ ਕਰੋ। ਦੂਜੀ ਗੱਲ ਇਹ ਕਿ ਭੈਣਾਂ ਮੇਰੀਆਂ ਬਹੁਤ ਸਾਰੀਆਂ ਜਿਹੜੀਆਂ ਮੈਂ ਦੱਸਿਆ ਹੈਗਾ ਵੀ ਦੀਵਾਲੀ ਦੇ ਪਾਰਸਲ ਜਿਹੜੇ ਉਹ ਲੇਟ ਲੱਗੇ ਆ, ਉਹ ਵੇਟ ਕਰਨ ਡੀਆਂ ਸੂਟਾਂ ਦੀਆਂ। ਸਾਰਿਆਂ ਦੇ ਪਾਰਸਲ ਲੱਗ ਚੁੱਕੇ ਆ ਤੇ ਸੂਟ ਸਾਰਿਆਂ ਨੂੰ ਪਹੁੰਚ ਕੁਝ ਪਹੁੰਚੀ ਜਾਣ ਡਏ ਆ, ਕੁਝ ਨੂੰ ਪਹੁੰਚ ਰਹੇ ਆ। ਵੇਟ ਕਰਿਓ। ਕੱਲ ਜਿੱਦਾਂ ਅੱਜ ਜਿੱਦਾਂ ਸੰਡੇ ਆ, ਸੰਡੇ ਨੂੰ ਵੀ ਤੁਹਾਨੂੰ ਪਤਾ ਡਿਲੀਵਰੀ ਨਹੀਂ ਹੁੰਦੀ ਤੇ ਫਿਰ ਵੀ ਕਈ ਵਾਰੀ ਕਈਆਂ ਥਾਵਾਂ ਦੇ ਉੱਤੇ ਡਿਲੀਵਰੀ ਹੋ ਜਾਂਦੀ ਹੈ। ਜਿੱਥੇ ਹੋ ਜਾਂਦੀ ਹੈ, ਐਕਸੈਪਟ ਕਰ ਲਿਓ। ਜਿੱਥੇ ਨਹੀਂ ਹੁੰਦੀ, ਉੱਥੇ ਮੰਡੇ ਟਿਊਜ਼ਡੇ ਡਿਲੀਵਰੀ ਹੋ ਜਾਊਗੀ। ਤੇ ਇਹਨਾਂ ਦੀ ਵੀਡੀਓ ਜਿਹੜੀ ਆ ਆਪਾਂ ਅਪਲੋਡ ਕਰਨ ਲੱਗੇ ਆ, ਤੁਸੀਂ ਜਲਦੀ ਜਲਦੀ ਬੁੱਕ ਕਰਿਓ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਤੇ ਸੂਟ ਕਿਸੇ ਵੀ ਭੈਣ ਦਾ ਕੋਈ ਨਹੀਂ ਜੇ ਰੱਖਿਆ ਜਾਊਗਾ ਬਿਨਾਂ ਪੇਮੈਂਟ ਤੋਂ। ਕਈ ਕਸਟਮਰ ਭੈਣਾਂ ਸਾਡੀਆਂ ਕਹਿ ਦਿੰਦੀਆਂ ਸਾਡਾ ਸੂਟ ਰੱਖ ਲਓ, ਅਸੀਂ ਆਣ ਕੇ ਲੈ ਕੇ ਜਾਣਾ ਜਾਂ ਅਸੀਂ ਪਿਕ ਕਰ ਲਾਂਗੇ। ਪੇਮੈਂਟ ਕਰੋਗੇ ਤਾਂ ਤੁਹਾਡਾ ਇਸ ਸੇਲ ਦੇ ਵਿੱਚੋਂ ਸੂਟ ਹੋਊਗਾ ਜੇ, ਉਸ ਤੋਂ ਪਹਿਲਾਂ ਆਪਾਂ ਕੋਈ ਸੂਟ ਨਹੀਂ ਬੁੱਕ ਕਰ ਸਕਦੇ। ਦੂਜੀ ਗੱਲ, ਚੇਂਜ ਐਕਸਚੇਂਜ ਤੁਹਾਨੂੰ ਪਤਾ ਆਪਾਂ ਕਰਦੇ ਨਹੀਂ। ਜੇ ਜੇ ਕੋਈ ਡਿਫੈਕਟ ਕੇਸ ਨਿਕਲਦਾ ਤੇ ਆਪਾਂ ਬੈਠੇ ਆ ਉਹਦੇ ਵਾਸਤੇ, ਓਪਨਿੰਗ ਵੀਡੀਓ ਦਿਓ ਪਾਰਸਲ ਦੀ ਮੈਨੂੰ, ਠੀਕ ਹੈ ਜੀ। ਤੇ ਆਜੋ ਕਰਦੇ ਆ ਵੀਡੀਓ ਸ਼ੁਰੂ, ਗੱਲਾਂ ਘੱਟ ਕਰਦੇ ਆ, ਸੂਟ ਦਿਖਾਉਣਾ ਤੁਹਾਨੂੰ ਮੈਂ ਟੌਪ ਦੇ ਜੇ ਅੱਜ ਸਾਰੇ ਸੁਪਰ ਸੰਡੇ ਸੇਲ ਦੇ ਨਾਲ। ਤੇ ਲਓ ਜੀ, ਕਰਿਓ ਚੈੱਕ ਸੂਟ। ਆ ਵੀ ਤੁਸੀਂ ਪਿਛਲੀਆਂ ਵੀਡੀਓ 'ਚ ਵੇਖੇ ਹੋਣਗੇ, ਇਹ ਵੀ ਰੀਸਟਾਕ ਕਰਵਾਤੇ ਜੇ ਤੁਹਾਡੇ ਵਾਸਤੇ ਆਪਾਂ। ਰੇਟ ਪੰਜ ਸੌ ਦੇ ਨੱਬੇ ਰੁਪਈਆਂ ਦੇ ਨਾਲ ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਫੁਲਕਾਰੀ ਦਾ ਸੂਟ ਜੇ, ਚਾਕਲੇਟ ਸ਼ਿਮਰ ਦੇ ਉੱਤੇ, ਬਹੁਤ ਸੋਹਣਾ ਫੈਬਰਿਕ ਜੇ, ਮਸਲੀਨ ਦੀ ਬਾਟਮ ਦੇ ਨਾਲ ਜੇ, ਨੈਕ ਦੇ ਉੱਤੇ ਵਰਕ ਜੇ, ਫੁਲਕਾਰੀ ਦਾ ਵਰਕ ਹੈ ਸਾਰੇ ਸੂਟ ਦੇ ਵਿੱਚ। ਕਲਰ ਹੈਗਾ ਜੇ ਮਸਟਰਡ ਇਹਦਾ। ਵੀਡੀਓ 'ਚ ਤੁਹਾਨੂੰ ਹੋ ਸਕਦਾ ਮਾਈਨਰ ਫਰਕ ਜਾਪਦਾ ਹੋਵੇ, ਪਰ ਮੈਨੂੰ ਸੇਮ ਹੀ ਲੱਗਣ ਡਿਆ। ਰੇਟ ਪੰਜ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆਫਰ ਉਹੀ ਚੱਲਣ ਡਈ ਜੇ ਸਾਡੀ, ਤਿੰਨ ਹਜ਼ਾਰ ਤੋਂ ਬਾਅਦ ਆਪਾਂ ਇੱਕ ਗਿਫਟ ਸੂਟ ਜਿਹੜਾ ਤੁਹਾਨੂੰ ਭੇਜਾਂਗੇ। ਜਿਹੜੀ ਸਾਡੀ ਦੀਵਾਲੀ ਤੇ ਆਫਰ ਚੱਲਦੀ ਸੀ ਦੋ ਹਜ਼ਾਰ ਵਾਲੀ, ਉਹ ਖਤਮ ਹੋ ਗਈ ਜੀ। ਆਹ ਕਲਰ ਆ ਗਿਆ ਜੇ magenta shade, same original video ਵਾਲਾ ਕਲਰ ਜੇ, ਇਹ ਰੈੱਡ ਨਹੀਂ ਜੇ, ਮਜੈਂਟਾ ਸ਼ੇਡ ਜੇ। ਤੇ ਰੇਟ ਤੁਹਾਨੂੰ ਮਿਲਣਾ ਜੇ ਇਹਦਾ ਵੀ ਸੇਮ ਪੰਜ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਬਿਨਾਂ ਦੁਪੱਟੇ ਤੋਂ ਸੂਟ ਜੇ ਆਹ ਵਾਲੇ ਜਿਹੜੇ ਦੋ ਤੁਹਾਨੂੰ ਦਿੱਤੇ ਆ।
ਤੇ ਆਹ ਜਿਨ੍ਹਾਂ ਦੀ ਮੈਂ ਗੱਲ ਕਰਦਾ ਹਾਂ, ਤੁਹਾਡੇ ਵਾਸਤੇ ਆਪਾਂ ਬਿਲਕੁਲ ਨਵਾਂ ਸਟਾਕ ਜਿਹੜਾ ਜੇ ਲੈ ਕੇ ਆਂਦਾ ਆ, ਤੇ ਇਹਦਾ ਰੇਟ ਤੁਹਾਨੂੰ ਦੇਣ ਲੱਗਾ ਮੈਂ ਸਿਰਫ ਪੰਜ ਸੌ ਨੱਬੇ ਰੁਪਏ। ਮਾਰਕੀਟ ਪ੍ਰਾਈਸ ਇਹਦਾ ਅੱਜ ਵੀ ਸਾਢੇ ਸੱਤ ਸੌ ਰੁਪਈਆ ਸੂਟ ਦਾ ਜੇ। ਤੇ ਆਹ ਚੈੱਕ ਕਰਿਓ, ਇਹਦੇ ਵਿੱਚ ਤੁਹਾਨੂੰ ਮਿਲ ਜਾਣਾ ਜੇ ਬਰਬਰੀ ਜਾਰਜੱਟ ਦਾ ਫੈਬਰਿਕ, ਜਿਹਦੇ ਵਿੱਚ ਤੁਹਾਨੂੰ ਸਾਰੀ ਕਢਾਈ ਮਿਲਣੀ ਆ, ਵੀਵਿੰਗ ਦਾ ਕੰਮ, ਬਾਟਮ ਨਾਲ ਆਉਣੀ ਮਸਲੀਨ ਦੀ ਤੇ ਦੁਪੱਟਾ ਡਿਜੀਟਲ ਪ੍ਰਿੰਟ ਦੇ ਵਿੱਚ। ਭਾਈ ਦੁਪੱਟਾ ਖੋਲਿਓ। ਹੁਣ ਸਾਰੇ ਦੁਪੱਟੇ ਖੋਲਣੇ ਮੇਰੇ ਲਈ ਮੁਸ਼ਕਲ ਹੋ ਜਾਣੇ ਜੇ ਤੁਹਾਨੂੰ ਮੈਂ ਇੱਕ ਅੱਧਾ ਦੁਪੱਟਾ ਖੋਲ ਕੇ ਦਿਖਾ ਦਿੰਦਾ, ਕਿਉਂਕਿ ਜੇ ਮੈਂ ਸਾਰੇ ਖੋਲ ਖੋਲ ਕੇ ਦਿਖਾਉਣ ਡਿਆ ਪਿਆ ਤੇ ਵੀਡੀਓ ਆਪਣੀ ਅੱਧੇ ਪੌਣੇ ਘੰਟੇ ਦੀ ਚੱਲ ਜਾਣੀ। ਆ ਲਓ ਜੀ, ਇਦਾਂ ਡਿਜੀਟਲ ਪ੍ਰਿੰਟ ਦੁਪੱਟੇ ਆਉਣੇ ਜੇ ਤੇ ਰੇਟ ਇਹਦਾ ਹੋਣਾ ਜੇ ਪੰਜ ਸੌ ਤੇ ਨੱਬੇ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਸੁਪਰ ਸੰਡੇ ਸੇਲ ਦੇ ਨਾਲ ਜੇ, ਸੇਲ ਦੇ ਰੇਟ ਜੇ, ਅੱਜ ਦੀ ਵੀਡੀਓ ਦੇ ਰੇਟ ਜੇ। ਤੇ ਆ ਲਓ ਜੀ, ਆ ਵੀ ਕਰ ਲਿਓ ਚੈੱਕ। ਇਹ ਵੀ ਆ ਗਿਆ ਜੇ ਬਰਬਰੀ ਦੇ ਉੱਤੇ ਸੂਟ, ਜਾਰਜੱਟ ਬਰਬਰੀ ਦਾ, ਬਹੁਤ ਪਿਆਰਾ ਜਿਹਾ ਵੀਵਿੰਗ ਦੇ ਨਾਲ, ਜਿਹਦੇ ਵਿੱਚ ਆਰੀ ਵਰਕ ਦਾ ਕੰਮ ਜੇ ਸਾਰਾ, ਦੁਪੱਟਾ ਨਾਲ ਡਿਜੀਟਲ ਪ੍ਰਿੰਟ ਜੇ, ਬਾਟਮ ਮਸਲੀਨ ਜੇ। ਜਲਦੀ ਜਲਦੀ ਆਰਡਰ ਆਪਣੇ ਬੁੱਕ ਕਰ ਲਿਓ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ, ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਆ ਵੀ ਆ ਗਿਆ ਜੇ ਬਰਬਰੀ ਦਾ ਸੂਟ ਜਾਰਜੱਟ ਦੇ ਉੱਤੇ, ਨਾਲ ਦੁਪੱਟਾ ਆ ਗਿਆ ਮਸਲੀਨ ਦਾ ਸੀਕੁਐਂਸ ਵਾਲਾ, ਬਾਟਮ ਆ ਗਈ ਪਲੇਨ ਇਹਦੇ ਨਾਲ ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ ਜੀ, ਸ਼ਿਪਿੰਗ ਫ੍ਰੀ ਦੇ ਵਿੱਚ। ਆ ਲਓ ਜੀ, ਇੱਕ ਹੋਰ ਪਿਆਰਾ ਜਿਹਾ ਕਲਰ ਤੇ ਪਿਆਰਾ ਜਿਹਾ ਸੂਟ। ਸਾਰੇ ਸੂਟ ਅੱਜ ਕਮਾਲ ਦੇ ਆਉਣੇ ਨੇ, ਵੀਡੀਓ ਦੇ ਐਂਡ ਤੱਕ ਜੁੜੇ ਰਹੋ ਤੁਸੀਂ। ਆਪਾਂ ਜਿਹੜੇ ਹੈਵੀ ਹੈਵੀ ਸੂਟ ਆ, ਉਹ ਵੀ ਤੁਹਾਨੂੰ ਅੱਜ ਹੀ ਦੇ ਦੇਣੇ ਸਾਰੇ ਇਸੇ ਵੀਡੀਓ 'ਚ ਹੀ। ਇਹ ਵੀ ਤੁਸੀਂ ਬੁੱਕ ਕਰ ਸਕਦੇ ਜੇ। ਇਹ ਕਲਰ ਹੈਗਾ ਜੇ ਇਹਦਾ ਰਾਣੀ ਪਿੰਕ ਜਿਹਾ ਸ਼ੇਡ, ਜਿਹਦੇ ਵਿੱਚ ਤੁਹਾਨੂੰ ਆ ਪੀਚ ਕਲਰ ਦੇ ਨਾਲ ਕੰਟਰਾਸਟ ਬਾਟਮ ਮਿਲਣੀ ਜੇ। ਤੇ ਇਹ 'ਚ ਵੀਡੀਓ 'ਚ ਥੋੜਾ ਜਿਹਾ ਕਲਰ ਦਾ ਫਰਕ ਜੇ ਉੱਨੀ ਇੱਕੀ, ਇਹਨੂੰ ਐਕਸੈਪਟ ਕਰਿਓ। ਤੇ ਆਹ ਲਓ ਜੀ, ਚੈੱਕ ਕਰਿਓ ਜੀ, ਆ ਵੀ ਬੜਾ ਪਿਆਰਾ ਕਲਰ ਜੇ, ਲਾਈਟ ਸ਼ੇਡ ਆ, ਸੋਹਣੀ ਜੀ ਕਰੀਮ ਜੀ ਸ਼ੇਡ ਜੇ ਇਹਦੀ। ਰੇਟ ਤੁਹਾਨੂੰ ਦੱਸ ਹੀ ਦਿੱਤਾ ਮੈਂ, ਪੰਜ ਸੌ ਨੱਬੇ ਰੁਪਏ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਕਿਤੇ ਵੀ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਇੱਕ ਆ ਵੀ ਪਿਆਰਾ ਜਿਹਾ ਡਿਜੀਟਲ ਪ੍ਰਿੰਟ ਤੇ ਡਿਜੀਟਲ ਦੁਪੱਟਾ, ਨਾਲ ਮਸਲੀਨ ਦੀ ਬਾਟਮ, ਰੇਟ ਸੇਮ। ਅੱਛਾ, ਮੈਂ ਇਹਨਾਂ ਭੈਣਾਂ ਨੂੰ ਬੇਨਤੀ ਆ ਕਿ ਤੁਸੀਂ ਨਾ ਪਲੀਜ਼ ਮੈਨੂੰ ਹੁਣ ਨਾ ਇਹਦੇ ਦੁਪੱਟੇ ਨਾ ਕਿਹੋ ਵੀ ਖੋਲ ਕੇ ਦਿਖਾ ਦਿਓ ਭਾਜੀ, ਖੋਲ ਕੇ ਦਿਖਾ ਦਿਓ, ਕਿਉਂਕਿ ਜੇ ਤੁਸੀਂ ਦੁਪੱਟੇ ਖੋਲਣ ਦੀ ਵੇਟ ਕਰੋਗੇ ਨਾ, ਤੁਹਾਡੇ ਤੋਂ ਪਹਿਲਾਂ ਕੋਈ ਹੋਰ ਕਸਟਮਰ ਜਿਹੜਾ ਆ, ਉਹ ਬਿਨਾਂ ਪੁੱਛੇ ਸਾਨੂੰ ਸਾਡੇ ਤੇ ਟਰਸਟ ਕਰਕੇ ਅੱਖਾਂ ਮੀਟ ਕੇ ਸੂਟ ਬੁੱਕ ਕਰ ਲੈਂਦਾ ਆ। ਇਹ ਕਰਕੇ ਨਾ ਤੁਸੀਂ ਵੇਟ ਨਾ ਕਰਿਓ, ਕਿਉਂਕਿ ਇਹਨਾਂ ਦੀਆਂ ਫੋਟੋਆਂ ਨਹੀਂ ਜੇ ਹੈਗੀਆਂ ਮੇਰੇ ਕੋਲ ਤੇ ਇਹ ਐਤਵਾਰ ਦੀ ਸੇਲ ਜੇ ਤੇ ਨਾ ਇੰਨਾ ਟਾਈਮ ਹੀ ਇਹਨਾਂ ਦੀਆਂ ਫੋਟੋਆਂ ਖਿੱਚਣ ਦਾ। ਵੀਡੀਓ ਐਕਸੈਪਟ ਕਰਿਓ, ਸੋਹਣੀ ਚੀਜ਼ ਜਾਊਗੀ, ਘੈਂਟ ਡਿਜੀਟਲ ਬਣਿਆ ਹੋਊਗਾ। ਮੋਸਟਲੀ ਜਿਹੜੇ ਆ ਇਦਾਂ ਦੇ ਪ੍ਰਿੰਟ ਜਾਣਗੇ ਇਹਦੇ ਵਿੱਚ ਦੁਪੱਟੇ ਵਾਲੇ ਵੀ ਜਿਹੜੇ ਆ। ਤੁਸੀਂ ਇੰਨੇ ਕੁ ਬੇਨਤੀ ਕਬੂਲ ਕਰ ਲਿਓ, ਕਿਉਂਕਿ ਜੇ ਤੁਸੀਂ ਵੇਟ ਕਰੋਗੇ ਨਾ ਵੀ ਦੁਪੱਟੇ ਦੀ ਮੈਂ ਫੋਟੋ ਭੇਜਾਂ ਤੁਹਾਨੂੰ, ਫਿਰ ਮੁਸ਼ਕਲ ਹੋ ਜਾਣੀ ਜੇ। ਆ ਵੀ ਸੋਹਣਾ ਜਿਹਾ ਸੂਟ ਚੈੱਕ ਕਰ ਲਓ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਤੇ ਆਹ ਲਓ ਜੀ, ਆ ਵੀ ਚੈੱਕ ਕਰ ਲਿਓ, ਘੇਰੇ ਦਾ ਵਰਕ ਜੇ, ਜਾਰਜੱਟ ਦਾ ਸੂਟ ਜੇ, ਔਰਗੈਂਜਾ ਦਾ ਟਾਈ ਐਂਡ ਡਾਈ ਦਾ ਦੁਪੱਟਾ ਜੇ ਤੇ ਕਲਰ ਹੈਗਾ ਜੇ ਫਰੋਜੀ, ਰੇਟ ਹੈਗਾ ਜੇ ਪੰਜ ਸੌ ਨੱਬੇ ਰੁਪਈਏ ਸਿਰਫ ਇਹਦਾ। ਆਹ ਲਓ ਜੀ, ਬਲੈਕ ਦੇ ਨਾਲ ਡਿਜੀਟਲ ਪ੍ਰਿੰਟ, ਇਹਦੇ ਨਾਲ ਮੈਨੂੰ ਲੱਗਦਾ ਬਾਟਮ ਵੀ ਡਿਜੀਟਲ ਹੀ ਆ ਗਈ ਹੈ।
ਹਾਂਜੀ, ਬਾਟਮ।
ਬਾਟਮ ਵੀ ਡਿਜੀਟਲ ਹੀ ਹੈ। ਲਓ ਜੀ, ਇਹਦੇ ਨਾਲ ਚੁੱਕ ਲਓ ਜੀ, ਬਾਟਮ ਵੀ ਡਿਜੀਟਲ ਤੇ ਦੁਪੱਟਾ ਵੀ ਡਿਜੀਟਲ ਜੇ, ਰੇਟ ਸਿਰਫ ਉਹੀ ਪੰਜ ਸੌ ਨੱਬੇ ਰੁਪਈਏ।
ਤੇ ਆਹ ਲਓ ਜੀ, ਆ ਵੀ ਸੋਹਣਾ ਜਿਹਾ ਸੂਟ ਚੁੱਕ ਲਓ ਜੀ, ਸ਼ਿਪਿੰਗ ਫ੍ਰੀ ਦੇ ਵਿੱਚ ਜੇ। ਇਹ ਸਿਰਫ ਅੱਜ ਦੇ ਰੇਟ ਜੇ, ਅੱਜ ਦੀ ਵੀਡੀਓ ਦੇ ਰੇਟ ਜੇ, ਸੁਪਰ ਸੰਡੇ ਸੇਲ ਵਾਲੇ। ਤੇ ਆਹ ਲਓ ਜੀ, ਆ ਵੀ ਕਰਿਓ ਬੁੱਕ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਤੇ ਆਹ ਲਓ ਜੀ, ਆ ਵੀ ਕਰ ਲਿਓ ਬੁੱਕ। ਮਸਲੀਨ ਦੇ ਸੂਟ, ਮਸਲੀ ਜਾਰਜੱਟ ਦਾ ਸੂਟ ਜੇ, ਮਸਲੀਨ ਦੀ ਬਾਟਮ ਜੇ, ਟੈਬੀ ਵਾਲਾ ਦੁਪੱਟਾ ਜੇ ਇਹਦੇ ਨਾਲ। ਸਾਢੇ ਸਾਢੇ ਸੱਤ ਸੌ ਵਾਲੇ ਸੂਟ ਹੀ ਜਿਹੜੇ ਤੁਹਾਨੂੰ ਮੈਂ ਵੀਡੀਓ 'ਚ ਦੇ ਦਿੱਤੇ, ਸਿਰਫ ਪੰਜ ਸੌ ਨੱਬੇ ਦੇ ਨਾਲ ਲੈ ਜਾਓ। ਇਹ 'ਚ ਔਰੰਜ ਕਲਰ ਜੇ, ਸੇਮ ਵਾਈਟ ਕਲਰ ਦੀ ਬਾਟਮ ਆਉਣੀ ਜੇ ਇਹਦੇ ਨਾਲ, ਦੁਪੱਟਾ ਟੈਬੀ ਦਾ ਆਉਣਾ ਜੇ, ਕਲਰ ਔਰੰਜ ਆਉਣਾ ਜੇ। ਇਹ ਵੀ ਤੁਸੀਂ ਬੁੱਕ ਕਰ ਲਿਓ ਪੰਜ ਸੌ ਨੱਬੇ ਦੇ ਨਾਲ। ਅੱਗੇ ਆ ਗਿਆ ਜੇ ਫਰੋਕ ਸੂਟ, ਵੱਡੇ ਬਰ ਦਾ ਕੱਪੜਾ ਜੇ, ਸਾਢੇ ਤਿੰਨ ਮੀਟਰ ਦੀ ਕੱਟ ਜੇ, ਸਵਾ ਤਿੰਨ ਮੀਟਰ ਨਿਕਲੂਗੀ ਵੱਡੇ ਬਰ ਦੀ। ਫਰੰਟ ਬੈਕ ਦੇ ਵਿੱਚ ਸੂਟ ਬਣਦਾ ਜੇ, ਬਹੁਤ ਪਿਆਰਾ ਜਿਹਾ, ਦੁਪੱਟਾ ਨਾਲ ਔਰਗੈਂਜਾ ਦਾ ਜੇ। ਰੇਟ ਇਹਦਾ ਵੀ ਪੰਜ ਸੌ ਨੱਬੇ ਰੁਪਏ ਜੇ ਸਿਰਫ। ਆ ਵੀ ਸੇਮ ਬੇਸ ਦੇ ਉੱਤੇ ਜੇ, ਸੇਮ ਫੈਬਰਿਕ ਜੇ, ਜਾਰਜੱਟ ਦਾ, ਔਰਗੈਂਜਾ ਦਾ ਦੁਪੱਟਾ ਤੇ ਸੇਮ ਉਦਾਂ ਹੀ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ ਸੂਟ, ਸਵਾ ਤਿੰਨ ਮੀਟਰ ਕੱਟ ਨਿਕਲੂਗੀ ਵੱਡੇ ਪਰ ਦੇ ਵਿੱਚ। ਸੂਟ ਬੜੇ ਆਰਾਮ ਨਾਲ ਕਸਟਮਰ ਦਾ ਬਣਦਾ ਜੇ। ਤੇ ਆ ਵੀ ਸੇਮ ਆ ਜਾਣਾ ਜੇ, ਇਹਦੀ ਫਰੋਕ ਵੀ ਬਣਾ ਸਕਦੇ ਜੇ ਤੁਸੀਂ, ਸੂਟ ਵੀ ਬਣਾ ਸਕਦੇ ਜੇ। ਫਰੰਟ ਬੈਕ ਵਰਕ ਆਉਂਦਾ ਜੇ ਇਹਦਾ ਬਹੁਤ ਪਿਆਰਾ। ਤੇ ਆਹ ਸੂਟ ਹੈਗਾ ਜੇ ਕਾਟਨ ਦੇ ਵਿੱਚ, ਜਿਹਦੇ ਵਿੱਚ ਆ ਜਾਣਾ ਜੇ ਆਪਣੇ ਕੋਲ ਬਹੁਤ ਸੋਹਣਾ ਓਬਲੀਕ ਦਾ ਵਰਕ ਹੋਇਆ ਸਾਰਾ ਹੀ ਪਲਾਜੋ, ਡਿਜੀਟਲ ਪ੍ਰਿੰਟ ਸ਼ਰਟ, ਦੁਪੱਟਾ ਨਾਲ ਆ ਜਾਣਾ ਜੇ ਟਾਈ ਐਂਡ ਡਾਈ ਮਸਲੀਨ ਦਾ। ਰੇਟ ਪੰਜ ਸੌ ਨੱਬੇ ਰੁਪਏ। ਤੇ ਆ ਲਓ ਜੀ, ਸਾਢੇ ਛੇ ਸੌ ਵਾਲੇ ਸੂਟ ਜਿਹੜੇ ਸੀਗੇ, ਇਹ ਵੀ ਤੁਹਾਨੂੰ ਅੱਜ ਆਪਾਂ ਦੇ ਦੇਣ ਲੱਗੇ ਆ ਬੜੇ ਪਿਆਰੇ ਜਿਹੇ ਰੇਟ ਦੇ ਵਿੱਚ, ਜਿਹਦੇ ਵਿੱਚ ਗਾਜਰੀ ਕਲਰ ਦੀ ਬਾਟਮ ਦੇ ਨਾਲ ਐਮਬ੍ਰੋਇਡਰੀ ਵਰਕ ਬਹੁਤ ਸੋਹਣਾ, ਦੁਪੱਟਾ ਮਸਲੀਨ ਦਾ ਟਾਈ ਐਂਡ ਡਾਈ ਦਾ। ਕਲਰ ਥੋੜਾ ਜਿਹਾ ਲਾਈਟ ਜੇ ਇਹਦੇ ਵਿੱਚ, ਵੀਡੀਓ 'ਚ ਡਾਰਕ ਆਉਣ ਡਿਆ। ਤੇ ਇਹ ਆਉਣਾ ਜੇ ਫਰੰਟ ਬੈਕ ਦੇ ਵਿੱਚ ਵਰਕ, ਫੈਬਰਿਕ ਆਉਣਾ ਜੇ ਕਾਟਨ ਦਾ, ਬਹੁਤ ਸੋਹਣਾ ਕਾਟਨ ਦਾ ਸੂਟ ਜੇ, ਰੇਟ ਸਿਰਫ ਉਹੀ ਪੰਜ ਸੌ ਨੱਬੇ ਦੇ ਨਾਲ। ਆ ਆ ਗਿਆ ਜੇ ਬਲੂ ਕਲਰ ਦੇ ਉੱਤੇ। ਆਹ ਜਿਹੜਾ ਬਰਡਸ ਵਾਲਾ ਸੂਟ ਸੀ ਨਾ, ਇਹਦੇ ਵਿੱਚ ਨਾ ਦੋ ਕਲਰ ਆਏ ਸੀ ਆਪਣੇ ਕੋਲ, ਬਲੈਕ ਤੇ ਬਲੂ ਤੇ ਇੱਕ ਸ਼ਾਇਦ ਵਾਈਟ ਸੀਗਾ, ਆਹੋ ਵਾਈਟ। ਇਹ ਪੰਛੀਆਂ ਵਾਲਾ, ਜਾਨਵਰਾਂ ਵਾਲਾ ਸੂਟ ਸੀ, ਇਹਨੂੰ ਬੜਾ ਹੀ ਜ਼ਿਆਦਾ ਤੁਸੀਂ ਕਢਾਈ ਨੂੰ ਪਿਆਰ ਦਿੱਤਾ ਸੀ। ਤੇ ਇਹ ਵੀ ਦੁਬਾਰੇ ਆਪਣੇ ਕੋਲ ਰੀਸਟਾਕ ਹੋ ਗਏ ਜੇ, ਜਿਹਦੇ ਵਿੱਚ ਫਰੋਜੀ ਕਲਰ ਦੀ ਬਾਟਮ ਜੇ, ਦੁਪੱਟਾ ਟਾਈ ਐਂਡ ਡਾਈ ਦਾ ਜੇ, ਬਲੂ ਕਲਰ ਦੇ ਨਾਲ ਫਰੋਜੀ ਦਾ ਕੰਟਰਾਸਟ, ਸੇਮ ਮੈਚਿੰਗ ਨਾਲ ਕਢਾਈ ਨਾਲ ਦੀ ਬਾਟਮ ਜੇ, ਫਰੰਟ ਬੈਕ ਦੇ ਉੱਤੇ ਵਰਕ ਜੇ ਇਹਦੇ। ਕਾਟਨ ਦਾ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋਣਾ ਜੇ। ਰੇਟ ਇਹਦਾ ਵੀ ਸੇਮ ਮਿਲਣਾ ਜੇ ਤੁਹਾਨੂੰ ਪੰਜ ਸੌ ਨੱਬੇ ਰੁਪਏ। ਉਦਾਂ ਇਹ ਸਾਢੇ ਸੱਤ ਸੌ, ਸੱਤ ਸੌ ਵਾਲਾ ਰੇਟ ਸੂਟ ਸੀਗਾ। ਆ ਲਓ ਜੀ, ਅੱਗੇ ਹੈਗਾ ਵਾਈਟ ਦੇ ਨਾਲ। ਆ ਜਿਹੜੇ ਭੈਣਾਂ ਨੇ ਪਹਿਲਾਂ ਸੂਟ ਬੁੱਕ ਕੀਤੇ, ਉਹਨਾਂ ਨੇ ਪਛਾਣ ਲਿਆ ਹੋਣਾ ਉਸੇ ਵੇਲੇ ਸੂਟ, ਤੇ ਜਿਨ੍ਹਾਂ ਦੇ ਰਹਿ ਗਏ ਸੀ ਉਹ ਬੁੱਕ ਕਰ ਲਿਓ, ਕਿਉਂਕਿ ਇਹ ਦੁਬਾਰੇ ਰੀਸਟਾਕ ਹੋ ਗਿਆ ਜੇ ਆਪਣੇ ਕੋਲ। ਹਿਰਨਾਂ ਵਾਲਾ ਸੂਟ, ਉਹ ਸੌਰੀ ਸੂਟ, ਸੂਟ ਨਹੀਂ, ਸੂਟ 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 ਸੌਰੀ, ਹਿਰਨਾਂ ਵਾਲਾ ਸੂਟ ਜੇ, ਬਹੁਤ ਸੋਹਣਾ ਐਮਬ੍ਰੋਇਡਰੀ ਵਰਕ ਜੇ, ਫਰੰਟ ਬੈਕ ਦੇ ਨਾਲ, ਦੁਪੱਟਾ ਮਸਲੀਨ ਦਾ ਜੇ, ਬਾਟਮ ਜਿਹੜੀ ਜੇ ਕਾਟਨ ਦੀ ਆਉਣੀ ਜੇ ਇਹਦੇ ਨਾਲ। ਰੇਟ ਉਹੀ ਸਿਰਫ ਪੰਜ ਸੌ ਨੱਬੇ ਦੇ ਨਾਲ। ਅੱਗੇ ਆ ਗਿਆ ਬਲੈਕ ਦੇ ਵਿੱਚ ਆਪਣੇ ਕੋਲ, ਬਲੈਕ ਕਲਰ ਦਾ ਸੂਟ ਜੇ, ਐਮਬ੍ਰੋਇਡਰੀ ਵਰਕ ਸੇਮ ਉਹੀ ਆ ਗਿਆ ਬਰਡਜ਼ ਵਾਲਾ, ਪੰਛੀਆਂ ਵਾਲਾ, ਜੰਗਲ ਕਢਾਈ ਬਹੁਤ ਸੋਹਣੀ, ਬਾਟਮ ਨਾਲ ਆ ਗਈ ਇਹਦੇ ਲੈਮਨ ਕਲਰ ਦੀ, ਦੁਪੱਟਾ ਟਾਈ ਐਂਡ ਡਾਈ ਦਾ ਮਸਲੀਨ ਦਾ, ਸੋਹਣਾ ਜਿਹਾ ਸੂਟ ਜੇ, ਫਰੰਟ ਬੈਕ ਦੇ ਨਾਲ ਇਹਦਾ ਵਰਕ ਆਉਣਾ ਜੇ, ਕਾਟਨ ਦੇ ਉੱਤੇ ਜੇ, ਰੇਟ ਸੇਮ ਉਹੀ ਸਿਰਫ ਇਹਦਾ ਪੰਜ ਸੌ ਨੱਬੇ ਰੁਪਏ।
ਤੇ ਆਹ ਸੋਹਣਾ ਜਿਹਾ ਸੂਟ ਆ ਗਿਆ ਜੇ ਵਾਈਟ ਕਲਰ ਦਾ, ਪੇਂਟ ਦਾ ਵਰਕ ਜੇ ਸਾਰੇ ਸੂਟ ਦੇ ਉੱਤੇ, ਜਾਰਜੱਟ ਦਾ ਫੈਬਰਿਕ ਜੇ, ਦੁਪੱਟਾ ਵੀ ਨਾਲ ਜਾਰਜੱਟ ਦਾ ਜੇ, ਬਾਹਾਂ ਤੇ ਵਰਕ ਆਉਣਾ ਜੇ। ਆ ਸੋਹਣਾ ਜਿਹਾ ਸਾਰਾ ਸੂਟ ਫਰੰਟ ਜਿਹੜਾ ਜੇ ਇਦਾਂ ਪੇਂਟ ਆਉਣਾ ਜੇ। ਰੇਟ ਉਹੀ ਸੇਮ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਤੇ ਆ ਮੋਰਾਂ ਵਾਲਾ ਸੂਟ ਸੀਗਾ ਆਪਣੇ ਕੋਲ, ਇਹ ਵੀ ਤੁਹਾਨੂੰ ਆਪਾਂ ਅੱਜ ਵੀਡੀਓ 'ਚ ਪਾ ਦੇਣ ਲੱਗੇ ਆ ਪੰਜ ਸੌ ਨੱਬੇ ਦੇ ਨਾਲ, ਜਿਹਦੇ ਵਿੱਚ ਬਾਹਾਂ ਤੇ ਵਰਕ ਆਉਣਾ ਜੇ ਮੋਰਾਂ ਵਾਲਾ, ਘੇਰਾ ਇਹਦਾ ਆਉਣਾ ਜੇ ਬਣਿਆ, ਤੇ ਨਾਲ ਦੁਪੱਟਾ ਆਉਣਾ ਜੇ ਪਰਪਲ ਕਲਰ ਦਾ। ਕੀ ਹੋ ਗਿਆ ਅੱਜ ਮੈਨੂੰ, ਮੈਂ ਥੱਥਾ ਕਿਉਂ ਹੋ ਗਿਆ? ਠੀਕ ਹੈ ਜੀ। ਆ ਨਾਲ ਕਢਾਈ ਦੇ ਨਾਲ ਮੈਚ ਕਰਦਾ ਦੁਪੱਟਾ ਆਉਣਾ ਜੇ, ਜਾਰਜੱਟ ਦਾ ਸੂਟ ਜੇ, ਜਾਰਜੱਟ ਦਾ ਹੀ ਦੁਪੱਟਾ ਜੇ। ਰੇਟ ਪੰਜ ਸੌ ਨੱਬੇ ਰੁਪਈਏ। ਕਸਟਮਰ ਹੈਲਦੀ ਜਿਹੜੇ ਨੇ ਉਹ ਮੈਨੂੰ ਪੁੱਛ ਕੇ ਸੂਟ ਬੁੱਕ ਕਰਿਓ, ਕਿਉਂਕਿ ਇਹਨਾਂ ਦੀ ਕੱਟ ਜਿਹੜੀ ਜੇ ਸਾਢੇ ਚਾਰ ਮੀਟਰ ਦੇ ਪਲੱਸ ਨਿਕਲਦੀ ਜੇ, ਪੰਜ ਤੋਂ ਥੋੜੀ ਜਿਹੀ ਘੱਟ ਜੇ ਤੇ ਸਾਢੇ ਚਾਰ ਤੋਂ ਵੱਧ ਜੇ। ਸਿਰਫ ਇਹਨਾਂ ਸੂਟਾਂ ਦੀ ਮੈਂ ਕਹਿ ਰਿਹਾ ਜੀ, ਬਾਕੀ ਜਿਹੜੇ ਆ ਉਹ ਤਾਂ ਸਾਰੇ ਸੋਹਣੇ ਸੂਟ ਨੇ। ਆਹ ਲਓ ਜੀ, ਇਹਦੇ ਵਿੱਚ ਨਾ ਕਲਰ ਦਾ ਆਉਣ ਡਿਆ ਜੇ ਫਰਕ ਹੋਣਾ, ਇਹਦਾ ਕਲਰ ਹੈਗਾ ਜੇ, ਕਿਹੜਾ ਕਲਰ ਹੈ ਭਾਜੀ? ਬਦਾਮੀ ਸਕਿਨ ਜਾਂ ਕਲਰ ਜੇ, ਕਲਰ ਦਾ ਫਰਕ ਜੇ, ਇਹ ਗੱਲ ਦਾ ਨੋਟ ਕਰ ਲਿਓ ਤੁਸੀਂ, ਖਿਆਲ ਕਰ ਲਿਓ। ਐਮਬ੍ਰੋਇਡਰੀ ਵਰਕ ਬਾਹਾਂ ਤੇ ਜੇ, ਦੁਪੱਟੇ ਤੇ ਜੇ, ਸਾਰੇ ਨੈਕ ਦੇ ਉੱਤੇ ਬਣਿਆ ਜੇ, ਤੇ ਨਾਲ ਇਹਦੇ ਬਾਟਮ ਤੇ ਵੀ ਆ ਜਾਣਾ ਜੇ। ਲਓ ਜੀ, ਇੰਨਾ ਵਰਕ ਹੀ ਤੁਹਾਨੂੰ ਮੈਂ ਦਿੱਤੇ, ਨਾਲ ਸੂਟ ਸਾਰਾ ਦੇ ਦੇਣ ਲੱਗਾ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਸੇਲ ਆ ਜੀ, ਸੇਲ ਦਾ ਇਹੋ ਤੇ ਫਾਇਦਾ ਆ, ਚੁੱਕੋ ਜਲਦੀ ਜਲਦੀ ਬੁੱਕ ਕਰੋ। ਟਾਈਗਰ ਪ੍ਰਿੰਟ ਦੇ ਨਾਲ ਦੁਪੱਟਾ, ਜਾਰਜੱਟ ਦਾ ਸੂਟ, ਘੇਰਾ ਵਰਕ ਤੇ ਪਲੱਸ ਇਹਦੇ ਨਾਲ ਨੈਕ ਤੇ ਵਰਕ। ਆ ਲਓ ਜੀ, ਚੁੱਕੋ ਜੀ ਸਿਰਫ ਪੰਜ ਸੌ ਨੱਬੇ ਰੁਪਈਆਂ ਦੇ ਨਾਲ। ਅੱਛਾ, ਇਹਦੇ ਵਿੱਚ ਨਾ ਇੱਕ ਹੋਰ ਸੋਹਣੀ ਚੀਜ਼ ਜਿਹੜੀ ਆ ਉਹ ਕੀ ਆ, ਔਰਗੈਂਜਾ ਦੀ ਸ਼ਰਟ ਜੇ, ਐਮਬ੍ਰੋਇਡਰੀ ਵਰਕ ਜੇ, ਸਾਰੇ ਸੂਟ ਦੇ ਉੱਤੇ ਪੈਚ ਲੱਗ ਕੇ ਆ। ਦੁਪੱਟਾ ਇਹਦੇ ਨਾਲ ਜਿਹੜਾ ਜੇ ਉਹ ਟਾਈ ਐਂਡ ਡਾਈ ਦਾ ਜੇ, ਔਰਗੈਂਜਾ ਦਾ ਸੇਮ ਬੇਸ ਨਾਲ ਦਾ ਹੀ, ਸ਼ਰਟ ਨਾਲ ਦਾ ਹੀ ਦੁਪੱਟਾ ਆਉਣਾ ਜੇ, ਤੇ ਨਾਲ ਬਾਟਮ ਆਉਣੀ ਜੇ ਕਾਟਨ ਦੀ। ਆ ਜਿਹੜਾ ਸੂਟ ਆ ਇਹ ਵੀ ਡਬਲ ਕਲਰ ਦਾ ਆ, ਇੱਕ ਇਹਦੀ ਹੈਗੀ ਆ ਬਲੈਕ ਤੇ ਇੱਕ ਸਾਈਡ ਹੈਗੀ ਇਹਦੀ ਆ ਵਾਲੀ ਸੇਮ ਇਦਾਂ ਦੀ ਪੀਚ। ਹਾਂ, ਆਹ ਵੇਖੋ, ਆ ਚੈੱਕ ਕਰੋ, ਟਾਈ ਐਂਡ ਡਾਈ ਦਾ ਸੂਟ ਜੇ। ਰੇਟ ਆਉਣਾ ਜੇ ਇਹਦਾ ਵੀ ਸੇਮ ਪੰਜ ਸੌ ਨੱਬੇ ਰੁਪਈਏ ਸ਼ਿਪਿੰਗ ਫ੍ਰੀ ਦੇ ਨਾਲ। ਇਸੇ ਦੇ ਵਿੱਚ ਹੀ ਤੁਹਾਨੂੰ ਮਿਲ ਜਾਣਾ ਇੱਕ ਬਲੈਕ, ਬਲੈਕ ਵੀ ਡਬਲ ਡਾਈ ਆਉਣਾ ਜੇ, ਜਿਹਦੇ ਵਿੱਚ ਸਕਾਈ, ਕਿਹੜਾ ਕਲਰ ਹੈ ਇਹ, ਲਾਈਟ ਫਰੋਜੀ ਜਿਹਾ ਕਲਰ ਜੇ, ਸੋਹਣਾ ਜਿਹਾ, ਜਿਹਦੇ ਨਾਲ ਕੰਟਰਾਸਟ ਮੈਚਿੰਗ ਤੁਸੀਂ ਵੇਖ ਸਕਦੇ ਜੇ, ਔਰਗੈਂਜਾ ਦਾ ਦੁਪੱਟਾ ਵੇਖ ਸਕਦੇ ਜੇ। ਰੇਟ ਇਹਦਾ ਵੀ ਸੇਮ ਆਉਣਾ ਜੇ ਪੰਜ ਸੌ ਨੱਬੇ ਰੁਪਈਆਂ ਦਾ ਸਿਰਫ। ਇਹ ਸੂਟ ਸੀਗੇ ਸੁਪਰ ਸੰਡੇ ਸੇਲ ਵਾਲੇ। ਜਲਦੀ ਜਲਦੀ ਸੂਟ ਬੁੱਕ ਕਰਿਓ, ਲੇਟ ਨਾ ਹੋ ਜਿਓ, ਆਫਰ ਦਾ ਫਾਇਦਾ ਲੈ ਲਿਓ ਤੇ ਫੋਟੋਆਂ ਪਲੀਜ਼ ਇਹਨਾਂ ਦੀਆਂ ਨਾ ਉਡੀਕਿਓ, ਵੀਡੀਓ ਤੇ ਹੀ ਬੁੱਕ ਕਰ ਲਿਓ। ਲਓ ਜੀ, ਸੂਟ ਤੁਹਾਨੂੰ ਮੈਂ ਸੋਹਣੇ ਸੋਹਣੇ ਦਿਖਾਤੇ ਜੇ, ਜਲਦੀ ਜਲਦੀ ਬੁੱਕ ਕਰ ਲਿਓ ਤੇ ਪਲੀਜ਼ ਹੁਣ ਨਾ ਫੋਟੋਆਂ ਦੀ ਨਾ ਵੇਟ ਕਰਿਓ। ਜਿੱਦਾਂ ਤੁਸੀਂ ਮੈਨੂੰ ਆਰਡਰ ਪੁੱਛਦੇ ਜੇ, ਮੈਂ ਨਾਲ ਹੀ ਤੁਹਾਨੂੰ ਦੱਸੀ ਜਾਣਾ ਵੀ ਹੈਗਾ ਸੂਟ ਕਿ ਨਹੀਂ ਹੈਗਾ। ਤੁਸੀਂ ਜਲਦੀ ਜਲਦੀ ਬੁੱਕ ਕਰੀ ਜਾਣਾ, ਕਿਉਂਕਿ ਤੁਹਾਡਾ ਕੰਮ ਹੈ ਸੂਟ ਬੁੱਕ ਕਰਨ ਦਾ, ਮੇਰਾ ਕੰਮ ਹੈ ਸੂਟ ਤੁਹਾਨੂੰ ਪੈਕ ਕਰਕੇ ਭੇਜਣ ਦਾ। ਪੇਮੈਂਟ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਬਾਰ-ਬਾਰ ਕਸਟਮਰ ਮੈਨੂੰ ਮੈਸੇਜ ਕਰਦੇ cash on delivery the, cash on delivery ਅਸੀਂ ਕਰਦੇ ਨਹੀਂ ਜੇ। ਜਿਹੜੇ ਸਾਡੇ ਨਾਲ ਨਵੇਂ ਜੁੜਨ ਆ ਉਹ ਵੀ ਪਲੀਜ਼ ਨੋਟ ਕਰ ਲਿਓ, ਕੈਸ਼ ਔਨ ਡਿਲੀਵਰੀ ਨਹੀਂ ਜੇ ਅਸੀਂ ਕਰਦੇ, ਪੇਮੈਂਟ ਆਨਲਾਈਨ ਐਡਵਾਂਸ ਹੁੰਦੀ ਜੇ। ਸੋਹਣੇ ਸੂਟ ਦਊਂਗਾ, ਇਸ ਗੱਲ ਦੀ ਗਾਰੰਟੀ ਹੈ ਜੀ। ਤੇ ਰੇਟ ਤੁਹਾਨੂੰ ਮੈਂ ਦੇ ਦਿੱਤਾ ਜੇ ਬੜਾ ਪਿਆਰਾ। ਇਸ ਸਟਾਕ ਨੂੰ ਤੁਸੀਂ ਪਹਿਲਾਂ ਵੀ ਬੜਾ ਪਿਆਰ ਦਿੱਤਾ ਸੀਗਾ ਪੰਜ ਸੌ ਨੱਬੇ ਵਾਲੇ ਨੂੰ, ਪੰਜ ਸੌ ਨੱਬੇ ਵਾਲੇ ਦੁਬਾਰੇ ਮੈਂ ਤੁਹਾਡੇ ਲਈ ਰੀਸਟਾਕ ਕਰਤੇ ਜੇ।
ਤੇ ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ, ਇੱਕ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੀ। ਤਿੰਨ ਹਜ਼ਾਰ ਵਾਲੀ ਆਫਰ ਜਿਹੜੀ ਆ ਉਹ ਚੱਲਣ ਡਈ ਆ, ਬਹੁਤ ਸਾਰੇ ਕਸਟਮਰ ਸਾਡੇ ਫਾਇਦਾ ਲੈਣ ਡੇ, ਤੁਸੀਂ ਵੀ ਲੈ ਲਓ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।